GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਕੱਲ ਪੰਜਾਬ ਦੀ ਸਟੂਡੈਂਟਸ ਦੀ ਰਾਜਨੀਤੀ ਦੇ ਵਿੱਚ, ਭਾਵ ਕਿ ਸਟੂਡੈਂਟ ਲਾਈਫ ਦੇ ਵਿੱਚ, ਕੇਂਦਰ ਸਰਕਾਰ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਜੋ ਕਿ ਬੰਬ ਦੀ ਤਰ੍ਹਾਂ ਫਟਿਆ। ਉਹਦੇ ਵਿੱਚ ਸੈਨੇਟ ਭੰਗ ਕਰਨ ਦੀ ਤਜਵੀਜ਼ ਹੈ, ਜੋ ਕਿ ਸੰਘੀ ਢਾਂਚੇ ਦੇ ਉੱਤੇ ਹਮਲਾ ਹੈ ਪੰਜਾਬ ਦੇ। ਪੰਜਾਬ ਯੂਨੀਵਰਸਿਟੀ ਜੋ ਕਿ ਪੰਜਾਬ ਦੀ ਜਗ੍ਹਾ ਦੇ ਉੱਤੇ ਬਣੀ ਹੋਈ ਹੈ, ਪੰਜਾਬ ਦੇ ਪਿੰਡ ਉਜਾੜ ਕੇ ਬਣੀ ਹੋਈ ਹੈ, ਉਹਦੇ ਉੱਤੇ ਪੂਰੀ ਤਰ੍ਹਾਂ ਕੇਂਦਰ ਸਰਕਾਰ ਆਪਣਾ ਕਬਜ਼ਾ ਕਾਇਮ ਕਰਨਾ ਚਾਹੁੰਦੀ ਹੈ। ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਹਾਂ ਆਪਾਂ ਸੁਖਦੀਪ ਸਿੰਘ ਟਿਵਾਣਾ ਜੀ ਨੂੰ। ਸੋ ਟਿਵਾਣਾ ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਵੀ ਤੁਹਾਡੇ ਕੋਲ ਹੈ ਇਹਦੇ ਰਿਗਾਰਡਿੰਗ ਕੋਈ ਜਾਣਕਾਰੀ?
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਅਗਰ ਆਪਾਂ ਜਿਹੜੇ ਸੈਨੇਟ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਇਹਦੇ ਬਾਰੇ ਮੈਂ ਕੱਲ ਸਕੱਤਰ ਨੇ ਲਲਕਾਰ ਟੀਮ ਤੋਂ ਗੁਰਵਿੰਦਰ ਸਿੰਘ ਜੀ।
ਲਲਕਾਰ ਕੌਣ ਮਤਲਬ?
ਲਲਕਾਰ ਇੱਕ ਸੰਘਰਸ਼ ਵਿਦਿਆਰਥੀ ਜਥੇਬੰਦੀ ਹੈ ਜੀ ਜਿਹੜੇ, ਹਾਂਜੀ, ਜਿਹੜੇ ਵੱਖ-ਵੱਖ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਸਟੂਡੈਂਟ ਨੂੰ ਜੋ ਵੀ ਸਮੱਸਿਆਵਾਂ ਆਉਂਦੀਆਂ ਨੇ ਉਹਦੇ ਲਈ ਸੰਘਰਸ਼ ਕਰਦੀ ਹੈ ਜੀ।
ਅੱਛਾ, ਇੱਕ ਜਥੇਬੰਦੀ ਹੈ। ਠੀਕ ਹੈ ਜੀ। ਉਹਦੇ ਲਈ ਸੰਘਰਸ਼ ਕਰਦੀ ਹੈ। ਠੀਕ ਹੈ ਜੀ।
ਤਾਂ ਉਹਨਾਂ ਦੇ ਸਕੱਤਰ ਨੇ ਉਸਦੇ ਗੁਰਵਿੰਦਰ ਸਿੰਘ ਜੀ।
ਠੀਕ ਹੈ ਜੀ।
ਤਾਂ ਮੇਰੀ ਕੱਲ ਉਹਨਾਂ ਦੇ ਫੋਨ ਤੇ ਗੱਲਬਾਤ ਹੋਈ ਹੈ ਉਹਨਾਂ ਨਾਲ ਜੀ।
ਠੀਕ ਹੈ ਜੀ।
ਤੇ ਮੈਂ ਉਹਨਾਂ ਤੋਂ ਜਾਣਨਾ ਚਾਹਿਆ ਵੀ ਬਾਈ ਜੀ, ਇਹ ਜਿਹੜਾ ਇਹ ਮੁੱਦਾ ਚੱਲ ਰਿਹਾ ਵੀ ਇਹ ਕੀ ਆ ਡਿਟੇਲ ਦੇ ਵਿੱਚ। ਤਾਂ ਉਹਨਾਂ ਨਾਲ ਮੇਰੀ ਕੋਈ ਲੰਬੀ ਗੱਲਬਾਤ ਹੋਈ, ਜਿਹੜੀ ਮੈਂ ਤੁਹਾਨੂੰ ਵਿਚਾਰ ਆਪਣੇ ਸਾਂਝੇ ਕਰਨਾ ਚਾਹੂੰਗਾ ਜੀ।
ਠੀਕ ਹੈ ਜੀ।
ਤਾਂ ਹੈਰੀ ਭਾਜੀ, ਮੈਨੂੰ ਲੱਗਦਾ ਵੀ ਪਹਿਲਾਂ ਆਪਾਂ ਸੈਨੇਟ ਨੂੰ ਸਮਝਣ ਤੋਂ ਪਹਿਲਾਂ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਜ਼ਰੂਰੀ ਹੋ ਜਾਂਦਾ ਹੈ ਜੀ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਲਈ, ਵਿਦਿਆਰਥੀਆਂ ਲਈ ਕੀ ਮਹੱਤਤਾ ਰੱਖਦੀ ਹੈ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ ਜੀ। ਇਹ ਦੇਖੋ, ਗੱਲ ਇਦਾਂ, ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈਗੀ ਆ ਜੀ, ਇਹ 1882 ਈਸਵੀ ਦੇ ਵਿੱਚ ਜੀ ਲਾਹੌਰ 'ਚ ਸਥਾਪਿਤ ਕੀਤੀ ਜਾਂਦੀ ਆ।
ਓਕੇ, ਜਿਹੜੀ ਆਪਣੀ ਇਹ ਚੰਡੀਗੜ੍ਹ ਯੂਨੀਵਰਸਿਟੀ ਹੈ, ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਹੈ, ਇਹ ਲਾਹੌਰ 'ਚ ਸਥਾਪਿਤ ਹੋਈ ਸੀ।
ਬਿਲਕੁਲ ਜੀ। ਹਾਂਜੀ ਬਾਈ ਜੀ।
ਓਕੇ।
ਇਹ ਸਭ ਤੋਂ ਪਹਿਲਾਂ ਇੱਕ ਸੂਬਾ, ਪੰਜਾਬ ਸੂਬਾ ਸੀ ਉਸ ਸਮੇਂ, ਉਹਦੀ ਇੱਕ ਸੂਬੇ ਲਈ ਇੱਕ ਅਲੱਗ ਤੋਂ ਯੂਨੀਵਰਸਿਟੀ ਬਣਾਉਣ ਲਈ 1882 ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਜਾਂਦੀ ਆ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ।
ਠੀਕ ਹੈ ਜੀ। ਲਾਹੌਰ ਦੇ ਵਿੱਚ, ਠੀਕ ਹੈ ਜੀ।
ਫਿਰ ਦੇਸ਼ ਦੀ ਵੰਡ ਹੋ ਜਾਂਦੀ ਹੈ ਜੀ। ਤਾਂ 1 ਅਕਤੂਬਰ 1947 ਨੂੰ ਇਹ ਯੂਨੀਵਰਸਿਟੀ ਚੰਡੀਗੜ੍ਹ ਬਣਾਈ ਜਾਂਦੀ ਹੈ ਜੀ, ਤਾਂ ਕਿ ਪੰਜਾਬ ਦਾ ਜੋ ਇੱਧਰਲਾ ਹਿੱਸਾ ਹੈਗਾ, ਚੜ੍ਹਦਾ ਪੰਜਾਬ ਆਪਾਂ ਕਹਿ ਦਿੰਦੇ ਹਾਂ, ਉੱਥੇ ਵਿੱਦਿਆ ਦਾ ਪ੍ਰਸਾਰ ਕੀਤਾ ਜਾ ਸਕੇ।
ਠੀਕ ਹੈ ਜੀ।
ਤਾਂ ਬਾਈ ਜੀ, ਇਹ ਮਤਲਬ ਇੱਕ ਮੈਂ ਸਮਝਦਾ ਵੀ ਇਹ ਜਿਹੜੀ ਯੂਨੀਵਰਸਿਟੀ ਆ, ਇਹ ਕਿਤੇ ਨਾ ਕਿਤੇ ਆਪਣੀ ਰੂਟਸ, ਆਪਣੀ ਜੜ੍ਹਾਂ ਨਾਲ ਵੀ ਜੁੜੀ ਵੀ ਆ।
ਹਾਂ ਬਿਲਕੁਲ, ਜਿਹੜੀ ਆਜ਼ਾਦੀ ਤੋਂ ਪਹਿਲਾਂ ਦੀ ਹੈ ਤੇ ਸਾਡੀ ਰੂਟਸ ਨਾਲ ਜੁੜੀ ਹੋਈ ਹੈ।
ਬਿਲਕੁਲ ਜੀ, 1882 ਤੋਂ ਦੇਖੋ ਚੱਲਦੀ ਆ ਰਹੀ ਹੈ। ਫਿਰ 1900 1947 ਦੇ ਵਿੱਚ 1 ਅਕਤੂਬਰ ਨੂੰ ਇਹਦਾ ਇੱਥੇ ਸਥਾਪਨਾ ਕੀਤੀ ਜਾਂਦੀ ਹੈ, ਪੰਜਾਬ ਦੀ ਜ਼ਮੀਨ ਤੇ ਜੀ ਇਹ ਸਥਾਪਨਾ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਸ ਸਮੇਂ ਤੋਂ ਹੀ ਜੀ ਇਹ ਯੂਨੀਵਰਸਿਟੀ ਚੱਲਦੀ ਆ ਰਹੀ ਹੈ।
ਠੀਕ ਹੈ ਜੀ।
ਪਤਾ ਨਹੀਂ ਕਿੰਨੇ ਲੱਖਾਂ ਕਰੋੜ ਵਿਦਿਆਰਥੀ ਇੱਥੋਂ ਪੜ੍ਹ ਕੇ ਅੱਜ ਦੇਸ਼ਾਂ ਵਿਦੇਸ਼ਾਂ 'ਚ ਵੱਖ-ਵੱਖ ਬੜੇ ਬੜੇ ਅਹੁਦਿਆਂ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਤੇ ਨਿਭਾਉਂਦੇ ਰਹਿਣਗੇ।
ਨਿਭਾ ਰਹੇ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਜੀ? ਤੇ ਹੁਣ ਆਪਾਂ ਗੱਲ ਕਰਦੇ ਹਾਂ ਸੈਨੇਟ ਦੀ ਜੀ। ਦੇਖੋ, ਸਾਰੇ ਕਿਤੇ ਚਰਚਾ ਹੀ ਚੱਲ ਰਹੀ ਵੀ ਸੈਨੇਟ ਭੰਗ ਕਰਤਾ ਜੀ, ਭੰਗ ਕਰਤਾ। ਤਾਂ ਆਪਾਂ ਦਰਸ਼ਕਾਂ ਨੂੰ ਪਹਿਲਾਂ ਭਾਜੀ ਕੁਝ ਬੇਸਿਕ ਦੱਸਣਾ ਚਾਹਾਂਗੇ, ਸੈਨੇਟ ਹੈ ਕੀ ਚੀਜ਼ ਹੈ।
ਬਿਲਕੁਲ ਬਿਲਕੁਲ, ਕਲੀਅਰ ਹੋ ਜਾਏ ਨਾ ਗੱਲ, ਸੈਨੇਟ ਹੈ ਕੀ ਹੈ।
ਦੇਖੋ, ਇਹਦੇ ਵਿੱਚ ਬੜੀ ਦੁਵਿਧਾ ਵੀ ਇਹ ਕੀ ਹੈ। ਬੇਸਿਕਲੀ ਇਹ ਕੀ ਹੈ ਨਾ ਜੀ, ਇੱਕ ਸੰਸਥਾ ਹੀ ਕਹਿ ਲਓ ਤੁਸੀਂ ਇਹਨੂੰ।
ਠੀਕ ਹੈ ਜੀ।
ਜਿੱਦਾਂ ਆਏ ਸਾਲ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਇਲੈਕਸ਼ਨ ਹੁੰਦੀਆਂ ਨੇ, ਪ੍ਰੈਜ਼ੀਡੈਂਟ ਬਣਦਾ ਜੀ।
ਹਾਂਜੀ ਹਾਂਜੀ।
ਉਦਾਂ ਹੀ ਇਹ ਵੀ ਇੱਕ ਬੋਰਡ ਆ ਜੀ।
ਠੀਕ ਹੈ।
ਜਿਹਦੇ ਵਿੱਚ 90 ਮੈਂਬਰ ਟੋਟਲ ਹੁੰਦੇ ਨੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਮੈਂਬਰ ਉਹ ਹੁੰਦੇ ਨੇ ਜਿਹੜੇ ਸਾਬਕਾ ਸਟੂਡੈਂਟ ਹੋਣ ਯੂਨੀਵਰਸਿਟੀ ਦੇ।
ਉਹ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹੋਣਾ ਚਾਹੀਦਾ ਹੈ।
ਬਿਲਕੁਲ ਜੀ।
ਠੀਕ ਹੈ ਜੀ।
ਸਾਬਕਾ ਸਟੂਡੈਂਟ ਹੋਣਾ ਚਾਹੀਦਾ ਹੈ।
ਠੀਕ ਹੈ।
ਤੇ ਘੱਟੋ ਘੱਟ ਉਹਨਾਂ ਨੇ ਗ੍ਰੈਜੂਏਸ਼ਨ ਲੈਵਲ ਦਾ ਕੋਰਸ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਤੋਂ ਕੀਤਾ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ ਜੀ।
ਪੰਜਾਬ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਦੇ ਅਧੀਨ ਜਿਹੜੇ ਕਾਲਜ ਚੱਲਦੇ ਨੇ, ਉਹਦੇ ਵਿੱਚੋਂ ਉਹਦਾ ਸਟੂਡੈਂਟ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਤਾਂ ਬਾਈ ਜੀ, ਇਹਦੇ 90 ਟੋਟਲ ਜਿਹੜੇ ਹੈਗੇ ਨੇ ਮੈਂਬਰ ਉਹ ਹੁੰਦੇ ਨੇ। ਹੁਣ ਪਹਿਲਾਂ ਕੀ ਪ੍ਰੋਸੈਸ ਚੱਲਦਾ ਆ ਰਿਹਾ ਹੈ? ਪਹਿਲਾਂ ਇਹਨਾਂ ਦੀ ਚੋਣ ਕੀਤੀ ਜਾਂਦੀ ਹੈ ਜੀ।
ਠੀਕ ਹੈ ਜੀ।
VOTING ਦੇ ਰਾਹੀਂ।
ਓਕੇ।
ਜਿਹੜੇ ਐਕਸ ਸਟੂਡੈਂਟ ਨੇ ਜੀ, ਉਹ ਐਜ਼ ਅ ਕੈਂਡੀਡੇਟ ਵੀ ਖੜ ਸਕਦੇ ਨੇ।
ਠੀਕ ਹੈ।
ਤੇ ਐਜ਼ ਅ ਬੋਰਡ ਵੀ ਆਪਣੀ ਕੰਡਕਟ ਕਰ ਸਕਦੇ ਨੇ।
ਠੀਕ ਹੈ।
ਤੇ ਵੱਖ-ਵੱਖ ਕਾਲਜ ਜਿਹੜੇ ਯੂਨੀਵਰਸਿਟੀ ਦੇ ਅਧੀਨ ਆਉਂਦੇ ਨੇ ਜੀ, ਉਹਨਾਂ ਦੇ ਵਿਦਿਆਰਥੀਆਂ ਦੀ ਵੀ ਵੋਟਾਂ ਬਣਦੀਆਂ ਨੇ।
ਠੀਕ ਹੈ।
ਉਹ ਆਪਣੀ ਵੋਟ ਇਲੈਕਟ ਕਰਦੇ ਨੇ ਤੇ ਇੱਕ ਬੋਰਡ ਦੀ ਚੋਣ ਹੋ ਜਾਂਦੀ ਹੈ ਜੀ।
ਜਿਵੇਂ ਪੰਜਾਬ ਯੂਨੀਵਰਸਿਟੀ ਪ੍ਰਧਾਨ ਵਗੈਰਾ ਚੁਣਿਆ ਜਾਂਦਾ ਹੈ, ਉਸ ਤਰ੍ਹਾਂ ਹੀ ਸੈਨੇਟ ਮੈਂਬਰ ਵੀ ਚੁਣੇ ਜਾਂਦੇ।
ਹਾਂ, ਹਾਂਜੀ, ਬਿਲਕੁਲ, ਸੈਨੇਟ ਮੈਂਬਰ ਚੁਣੇ ਜਾਂਦੇ ਨੇ ਜੀ।
ਪੂਰੇ ਡੈਮੋਕ੍ਰੈਟਿਕ ਢੰਗ ਨਾਲ।
ਹਾਂਜੀ, ਬਿਲਕੁਲ ਜੀ।
ਠੀਕ ਹੈ।
ਜਿਹਦੇ ਵਿੱਚ ਅਲੱਗ-ਅਲੱਗ ਅਹੁਦੇ ਨੇ ਵੀ ਅਲੱਗ-ਅਲੱਗ ਦੇ ਲਈ ਹੈ।
ਮੈਂ ਸਮਝ ਗਿਆ ਤੁਹਾਡੀ ਗੱਲ। ਠੀਕ ਹੈ ਜੀ।
ਠੀਕ ਹੈ ਨੀ? ਤਾਂ ਇਹ ਜੋ ਇਹਦਾ ਬਾਈ ਜੀ ਸਭ ਤੋਂ ਮੇਨ ਜਿਹੜਾ ਕੰਮ ਹੈਗਾ ਬੋਰਡ ਦਾ, ਉਹ ਮੇਨ ਕੰਮ ਇਹੀ ਹੈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਕੰਮ ਹੋਣਾ ਹੈ ਤਾਂ ਉਹਦੀ ਰੂਪਰੇਖਾ ਤੈਅ ਕਰਨੀ। ਮੰਨ ਕੇ ਚਲੋ ਕੋਈ ਪਾਰਕ ਆ ਤਾਂ ਪਾਰਕ ਬਣੇਗਾ, ਕਿਸ ਏਰੀਏ 'ਚ ਬਣੇਗਾ, ਕਿੱਦਾਂ ਬਣੇਗਾ,
ਮਤਲਬ ਹਰ ਤਰ੍ਹਾਂ ਦੇ ਕੰਮ ਦੀ ਦੇਖ ਰੇਖ ਕਰਨੀ ਇਹਨਾਂ ਨੇ।
ਤਾਂ ਉਹ ਇਹਨਾਂ ਦਾ ਇਹੀ ਕੰਮ ਆਉਂਦਾ ਜੀ।
ਠੀਕ ਹੈ ਜੀ।
ਤਾਂ ਇਹਦੇ ਵਿੱਚ ਸ਼ੁਰੂ ਤੋਂ ਹੀ ਦੇਖੋ ਜੀ, ਆਪਣੇ ਸਾਰੇ ਮੈਂਬਰ ਚੁਣਦੇ ਆ ਰਹੇ ਨੇ। ਤਾਂ ਪੰਜਾਬ ਦਾ ਜੋ ਵੀ ਆਪਣੀਆਂ ਸਟੂਡੈਂਟ ਦੀ ਐਡਮਿਸ਼ਨ ਨੂੰ ਲੈ ਕੇ ਕੋਈ ਮੰਗਾਂ ਹੁੰਦੀਆਂ ਨੇ ਜਾਂ ਸਮੇਂ-ਸਮੇਂ ਤੇ ਕੋਈ ਬਿਲਡਿੰਗ ਨੂੰ ਲੈ ਕੇ ਕੋਈ ਸਮੱਸਿਆ ਜਾਂ ਕਹਿ ਲਓ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਹੁੰਦੀ ਆ, ਤਾਂ ਇਹ ਬੋਰਡ ਵਿਦਿਆਰਥੀਆਂ ਦੀ ਮਦਦ ਕਰਦਾ ਚੱਲਿਆ ਆ ਰਿਹਾ ਜੀ।
ਕਰਦਾ, ਠੀਕ ਹੈ।
ਤਾਂ ਮੇਰੀ ਹੁਣ ਕੱਲ੍ਹ ਹੀ ਗੁਰਵਿੰਦਰ ਜੀ ਨਾਲ ਗੱਲ ਹੋਈ, ਸਕੱਤਰ ਜੀ ਨਾਲ ਫੋਨ ਤੇ, ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਥੋੜੇ ਦਿਨ ਪਹਿਲਾਂ ਕੇਂਦਰ ਸਰਕਾਰ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਜੀ, ਪੰਜਾਬ ਦੇ ਗਵਰਨਰ ਦੇ ਰਾਹੀਂ, ਜਿਹਦੇ ਵਿੱਚ ਇਹ ਗੱਲ ਆਖੀ ਜਾਂਦੀ ਹੈ ਵੀ ਜਿਹੜਾ ਇਹ ਬੋਰਡ ਆ, ਇਹ ਸੈਨੇਟ ਹੈ, ਇਹਨੂੰ ਭੰਗ ਕੀਤਾ ਜਾਵੇ।
ਠੀਕ ਹੈ। ਠੀਕ ਹੈ। ਓਕੇ।
ਤਾਂ ਉਹਨਾਂ ਦਾ ਪ੍ਰਸਤਾਵ ਇਹ ਹੈ ਜੀ, ਇਹਨੂੰ ਭੰਗ ਕਰਕੇ ਇੱਕ ਨਵਾਂ, ਇਹਦੀ ਜਿਹੜੀ ਇਹਨੂੰ ਨਵਾਂ ਪ੍ਰੋਸੈਸ ਇੱਕ ਲੈ ਕੇ ਆ ਰਹੇ ਨੇ। ਇੱਕ ਤਾਂ ਉਹਦੇ ਵਿੱਚ ਮੈਂਬਰਾਂ ਦੀ ਗਿਣਤੀ ਘਟਾ ਰਹੇ ਨੇ ਜੀ।
ਠੀਕ ਹੈ ਜੀ।
30 ਮੈਂਬਰ ਹੀ ਉਹ ਚਾਹੁੰਦੇ ਨੇ।
ਪਹਿਲਾਂ ਕਿੰਨੇ ਮੈਂਬਰ ਸੀ?
ਪਹਿਲਾਂ 90 ਮੈਂਬਰ ਹੁੰਦੇ ਸੀ।
ਮਤਲਬ 90 ਤੋਂ 30 ਕਰਨਾ ਚਾਹੁੰਦੇ ਆ।
30 ਕਰਨਾ ਚਾਹੁੰਦੇ ਨੇ ਜੀ।
ਠੀਕ ਹੈ ਜੀ।
ਦੂਜਾ ਸਭ ਤੋਂ ਮੇਨ ਤੇ ਅਹਿਮ ਕੀ ਹੈ ਜੀ, ਜਿਹੜੀ ਉਹਨਾਂ ਦੀ ਚੋਣ ਹੈ ਮੈਂਬਰਾਂ ਦੀ, ਉਹ ਵੋਟ ਦੇ ਰਾਹੀਂ ਨਾ ਹੋਏ। ਉਹ ਚਾਹੁੰਦੇ ਨੇ ਇਹਨਾਂ ਦੀ ਜਿਹੜੀ ਇਹਨਾਂ ਦੀ ਚੋਣ ਆ, ਉਹ ਵਾਈਸ ਚਾਂਸਲਰ ਦੇ ਕਹਿਣ ਤੇ, ਵੀਸੀ ਦੇ।
ਮੈਂ ਸਮਝ ਗਿਆ ਤੁਹਾਡੀ ਗੱਲ ਵੀ ਕਹਿਣ ਦਾ ਭਾਵ ਹੈ ਵੀ ਜਿਹੜੇ ਪਹਿਲਾਂ ਹੁੰਦੇ ਸੀ VOTING ਰਾਹੀਂ, ਡੈਮੋਕ੍ਰੈਟਿਕ ਢੰਗ ਦੇ ਰਾਹੀਂ, ਹੁਣ ਵੀਸੀ ਸਾਹਿਬ ਚੁਣਨਗੇ।
ਹਾਂਜੀ, ਬਿਲਕੁਲ ਬਾਈ ਜੀ। ਵੀਸੀ ਸਾਹਿਬ।
ਵੀਸੀ ਸਾਹਿਬ ਉਹਨੂੰ ਚੁਣਨਗੇ ਜੋ ਉੱਤੋਂ ਸੈਂਟਰ ਤੋਂ ਚਿੱਠੀ ਆ ਜਾਏਗੀ ਜੀ।
ਬਿਲਕੁਲ ਜੀ। ਤਾਂ ਜਾਂ ਫਿਰ ਉਹਨਾਂ ਨੂੰ ਚੁਣਨਗੇ ਜਿਹੜੇ ਬਾਈ ਜੀ ਉਹਨਾਂ ਦੀ ਹਾਂ 'ਚ ਹਾਂ ਕਰ
ਹਾਂ ਚ ਹਾਂ ਮਿਲਾਉਣਗੇ, ਬਿਲਕੁਲ। ਜਿਹੜਾ ਉਹ ਵਿਰੋਧ ਪ੍ਰਦਰਸ਼ਨ ਵਾਲਾ ਤੇ ਚੁਣਦੇ ਹੀ ਨਹੀਂ ਉਹਨਾਂ ਨੇ।
ਹਾਂਜੀ ਬਾਈ ਜੀ। ਤੇ ਇਸੇ ਕੜੀ ਦੇ ਵਿੱਚ ਬਾਈ ਜੀ ਇੱਕ ਦੋ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਆ ਰਹੀਆਂ ਸੀ।
ਠੀਕ ਹੈ।
ਆਪਾਂ ਉਹਨਾਂ ਦਾ ਵੀ ਜ਼ਿਕਰ ਕਰਨਾ ਇੱਥੇ ਜ਼ਰੂਰੀ, ਮੈਨੂੰ ਲੱਗਦਾ ਵੀ ਜ਼ਰੂਰੀ ਹੋ ਜਾਂਦਾ ਹੈ।
ਠੀਕ ਹੈ।
ਜਿੱਦਾਂ ਜੀ ਹੁਣ ਇਸ ਵਾਰ ਵੀਸੀ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਥੋੜੇ ਦਿਨ ਪਹਿਲਾਂ, ਜਿਹਨੂੰ ਲਲਕਾਰ ਟੀਮ ਧਰਨਾ ਵੀ ਚੱਲਿਆ ਆ ਰਿਹਾ ਉਸ ਗੱਲ ਨੂੰ ਲੈ ਕੇ।
ਠੀਕ ਹੈ। ਠੀਕ ਹੈ।
ਤਾਂ ਬਾਈ ਜੀ ਇਹਨਾਂ ਨੇ ਵਿਦਿਆਰਥੀਆਂ ਨੂੰ ਕਿਹਾ ਵੀ ਇੱਕ ਤੁਸੀਂ ਐਫੀਡੇਵਿਟ ਦਿਓ, ਜੋ ਵੀ ਬੱਚਾ ਨਵੀਂ ਐਡਮਿਸ਼ਨ ਲਏਗਾ ਉਹ ਇੱਕ ਐਫੀਡੇਵਿਟ ਦੇਵੇਗਾ, ਜਿਹਦੇ ਤੇ ਇਹ ਲਿਖਿਆ ਜਾਏਗਾ ਵੀ ਉਹ ਵਾਈਸ ਚਾਂਸਲਰ ਦੀ, ਵੀਸੀ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਧਰਨਾ ਮੁਜ਼ਾਹਰਾ ਨਹੀਂ ਕਰੇਗਾ ਜੀ।
ਓਕੇ, ਮਤਲਬ ਹੱਥ ਵੱਢ ਕੇ ਦਿਓ ਆਪਣੇ ਤੁਸੀਂ।
ਬਿਲਕੁਲ ਬਾਈ ਜੀ, ਦੇਖੋ ਇਹ ਦੇਖੋ ਡੈਮੋਕ੍ਰੇਸੀ ਦੇ ਵੀ ਮੈਨੂੰ ਤਾਂ ਲੱਗਦਾ ਵੀ ਇਹ ਕਹਾਣੀ ਹੈ।
ਕਹਾਣੀ ਹੈ ਡੈਮੋਕ੍ਰੇਸੀ ਦਾ। ਜੇ ਦੇਖੋ ਅਸੀਂ ਕਿਸੇ ਦਾ ਵਿਰੋਧ ਹੀ ਨਹੀਂ ਕਰ ਸਕਦੇ, ਤੇ ਫਿਰ ਆਪਾਂ ਕੀ ਕਹਾਂਗੇ, ਆਪਣੇ ਵਿਚਾਰ ਕਿਵੇਂ ਵਿਅਕਤ ਕਰਾਂਗੇ?
ਹਾਂਜੀ, ਤਾਂ ਉਸੇ ਕੜੀ 'ਚ ਬਾਈ ਜੀ ਹੁਣ ਇਹ ਅਗਲਾ ਜਿਹੜਾ ਇਹ ਆ ਗਿਆ ਹੁਣ ਵੀ ਸੈਨੇਟ ਨੂੰ ਵੀ ਭੰਗ, ਸੈਨੇਟ ਨੂੰ ਭੰਗ ਕਰਤਾ ਜੀ।
ਸੈਨੇਟ ਨੂੰ ਭੰਗ।
ਇਹ ਵੀ ਬਾਈ ਜੀ ਹੁਣ ਇਹ ਹੋਰ ਵੀ ਤੇ ਮੈਂ ਹੈਰਾਨ
ਸਟੈਪ ਬਾਈ ਸਟੈਪ ਮਤਲਬ ਪੰਜਾਬੀਆਂ ਦੇ ਹੱਥੋਂ ਕੜੀਆਂ, ਜਿਵੇਂ ਪਿੱਛੇ BBMB ਗਿਆ, ਆਪਾਂ ਉਹਦੀ ਵੀਡੀਓ ਬਣਾਈ ਸੀ।
ਬਿਲਕੁਲ ਬਾਈ ਜੀ। ਹਾਂਜੀ। ਬਿਲਕੁਲ ਜੀ।
ਵੀ ਉਹਦਾ ਹੈਂਡਓਵਰ ਕਰ ਚੁੱਕੀ ਹੈ, ਉਸੇ ਤਰ੍ਹਾਂ ਇਹ ਸਟਾਰਟ ਹੋ ਗਿਆ ਜੀ।
ਬਿਲਕੁਲ ਬਾਈ ਜੀ। ਤੇ ਬਾਈ ਜੀ ਇੱਕ ਮੈਂ ਤਾਂ ਇਸ ਗੱਲ ਨੂੰ ਲੈ ਕੇ ਵੀ ਹੈਰਾਨ ਆ ਵੀ ਅੱਜ 2-3 ਦਿਨ ਹੋ ਗਏ, ਹਜੇ ਤੱਕ ਕਿਸੇ ਸਰਕਾਰੀ ਮੰਤਰੀ ਨੇ
ਨਹੀਂ ਨਹੀਂ ਨਹੀਂ, ਚੀਮਾ ਸਾਹਿਬ ਨੇ
ਦੇਖੋ ਇੱਕ ਸਟੇਟਮੈਂਟ ਦੇਤੀ ਹੋਏਗੀ।
ਤੇ ਹੋਰ ਸਰਕਾਰ ਵੀ ਪਰ ਇਹ ਤਾਂ ਮੁੱਦਾ ਐਸਾ ਹੈ ਨਾ ਜੀ, ਦੇਖੋ ਇਹ ਹਰ ਪਾਰਟੀ ਨਾਲ ਜੁੜਿਆ ਮੁੱਦਾ ਹੈ, ਕਿਉਂਕਿ ਭਾਵੇਂ NSUI, SOI ਤੇ ਕੋਈ ਵੀ ਪਾਰਟੀ ਹੈ, ਉਹ ਯੂਥ ਨਾਲ ਕਨੈਕਟ ਇਸ ਯੂਨੀਵਰਸਿਟੀ ਥਰੂ ਕਰਦੀ ਹੈ।
ਪਰ ਬਾਈ ਸਰਕਾਰ ਬਿਲਕੁਲ ਜੀ।
ਇਹਨਾਂ ਨੂੰ ਚਾਹੀਦਾ ਹੈ ਵੀ ਇਹ ਇਕੱਠੇ ਹੋ ਕੇ ਸੈਂਟਰ ਸਰਕਾਰ ਤੇ ਪ੍ਰੈਸ਼ਰ ਬਣਾਉਣ।
ਬਿਲਕੁਲ ਬਾਈ ਜੀ।
ਜਿਹੜੀ ਜਥੇਬੰਦੀਆਂ ਲਲਕਾਰ ਵਰਗੀਆਂ ਕੰਮ ਕਰ ਰਹੀਆਂ, ਉਹਨਾਂ ਦੀ ਸਪੋਰਟ ਕੀਤੀ ਜਾਏ।
ਬਿਲਕੁਲ ਕੀਤੀ ਜਾਏ ਬਾਈ ਜੀ। ਮੈਂ ਤਾਂ ਚਾਹੂੰਗਾ ਵੀ ਰਾਜਨੀਤੀ ਤਾਂ ਇਸ ਮੁੱਦੇ ਤੋਂ ਕਿਤੇ ਨੀਚੇ ਰਹਿ ਜਾਂਦੀ ਆ।
ਹਾਂ, ਬਿਲਕੁਲ ਰਹਿ ਜਾਂਦੀ ਹੈ, ਕਿਉਂਕਿ ਇਹ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਹੈ।
ਹਾਂ, ਇਹ ਤਾਂ ਤੁਹਾਡੇ ਹੱਕਾਂ ਦੀ ਗੱਲ ਹੈ ਜੀ, ਜਾਂ ਤੁਸੀਂ ਸਾਡੇ ਯੂਨੀਵਰਸਿਟੀ, ਸਾਡਾ
ਸਾਡੇ ਵਿੱਦਿਅਕ ਅਦਾਰੇ ਸਾਡੇ ਨਹੀਂ ਰਹਿਣਗੇ।
ਤੇ ਇੱਕ ਗੱਲ ਇੱਥੇ ਮੈਂ ਹੋਰ ਦਰਸ਼ਕਾਂ ਨੂੰ ਦੱਸਦਾ ਜੀ, ਆਪਾਂ ਸਿਰਫ ਇਹ ਨਾ ਸਮਝੀਏ ਵੀ ਇਹਦਾ ਅਸਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਹੋਏਗਾ।
ਹਾਂਜੀ।
ਬਾਈ ਜੀ, ਇਹਦਾ ਅਸਰ ਉਹ 200 ਕਾਲਜ ਤੇ ਵੀ ਹੋਏਗਾ ਜੋ ਪੰਜਾਬ ਯੂਨੀਵਰਸਿਟੀ ਦੇ ਅਧੀਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਚੱਲ ਰਹੇ ਨੇ।
ਓਕੇ, ਜਿਨ੍ਹਾਂ ਦੇ ਨਾਲ ਉਹ ਐਫੀਲੀਏਟਡ ਹੈ ਯੂਨੀਵਰਸਿਟੀ ਨਾਲ।
ਬਿਲਕੁਲ ਜੀ।
ਉਹਨਾਂ ਤੇ ਵੀ ਅਸਰ ਹੋਏਗਾ।
ਤੇ ਮੇਰੇ ਡਾਟੇ ਮੁਤਾਬਕ ਲਗਭਗ ਉਹਨਾਂ ਦੇ ਵਿੱਚ 2 ਲੱਖ ਵਿਦਿਆਰਥੀ ਜਿਹੜਾ ਹੈਗਾ ਜੀ, ਉਹ ਇਸ ਸਮੇਂ ਪੜ੍ਹ ਰਿਹਾ ਜੀ।
ਜਿਹੜੇ ਆ 200 ਕਾਲਜਸ, ਮਤਲਬ ਮਤਲਬ ਪੰਜਾਬ ਯੂਨੀਵਰਸਿਟੀ ਦੇ ਅੰਡਰ 2 ਲੱਖ ਬੱਚਾ ਪੜ੍ਹ ਰਿਹਾ ਹੈ।
200 ਕਾਲਜ। ਬਿਲਕੁਲ ਜੀ, ਵੱਖ-ਵੱਖ ਕਾਲਜ ਦੇ ਵਿੱਚ।
ਠੀਕ ਹੈ।
ਉਹ ਬੱਚਿਆਂ ਤੇ ਬਾਈ ਜੀ ਕਿਸੇ ਨਾ ਕਿਤੇ ਨਾ ਕਿਤੇ ਇਸ ਗੱਲ ਦਾ ਅਸਰ ਪਏਗਾ ਬਾਈ ਜੀ।
ਅਸਰ ਪਏਗਾ।
ਇਨ ਦਾ ਲੌਂਗ ਰਨ ਤੁਸੀਂ ਦੇਖੋਗੇ ਤਾਂ ਇਹਦੇ ਜਿਹੜੇ ਨਤੀਜੇ ਨੇ ਉਹ ਬੜੇ ਘਾਤਕ ਹੋਣਗੇ, ਹਾਨੀਕਾਰਕ ਤੇ ਬਾਈ ਜੀ ਇੱਕ ਗੱਲ,
ਘਾਤਕ ਪੰਜਾਬ ਲਈ ਘਾਤਕ ਹੋਣਗੇ। ਪਿਛਲੇ ਦਿਨੀਂ ਆ ਵੀ ਆਵਾਜ਼ ਵੀ ਉੱਠੀ ਸੀ ਕਈ ਵਾਰੀ, ਉਹ ਕਹਿੰਦੇ ਵੀ ਇਹਦਾ ਨਾਂ ਹੀ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰੋ ਜੀ।
ਹਾਂ ਜੀ ਹਾਂ, ਦੇਖੋ ਇਹ ਵੀ
ਵੀ ਸਾਡੇ ਰਾਜਨੀਤਿਕ ਜਿਹੜੇ ਲੀਡਰ ਹੈ, ਉਹ ਤਾਂ ਕਿਸੇ ਦੀ ਕਿਰਦਾਰ ਕੁਸ਼ੀ ਆ ਜੇ, ਕਿਸੇ ਦੀ ਵੀਡੀਓ ਆ ਜੇ, ਉਹਦੇ ਲਈ ਤਾਂ ਬੜੇ ਹੁੰਮ ਹੁਮਾ ਕੇ ਬੋਲਦੇ ਆ।
ਬਿਲਕੁਲ ਬਾਈ ਜੀ।
ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੈ, ਉੱਥੇ ਕੋਈ ਇਹ ਨਹੀਂ ਬੋਲਦੇ ਖੁੱਲ੍ਹ ਕੇ ਯਾਰ।
ਦੇਖੋ, ਮੈਂ ਵਿਦਿਆਰਥੀਆਂ ਨੂੰ ਵੀ ਜੀ, ਆਪਾਂ ਵੀ ਵਿਦਿਆਰਥੀ ਰਹੇ ਹਾਂ ਦੇਖੋ ਕਦੇ ਨਾ ਕਦੇ।
ਬਿਲਕੁਲ, ਆਪਾਂ ਰਹੇ ਹਾਂ ਵਿਦਿਆਰਥੀ।
ਤੇ ਮੈਂ ਵਿਦਿਆਰਥੀ ਨੂੰ ਵੀ ਬਾਈ ਜੀ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਆਪਣੀ ਮਦਦ ਆਪ ਕਰਨੀ ਹੈ ਜੀ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਗੱਲ ਨੂੰ ਸਮਝੋ, ਇਹਦੇ ਬਾਰੇ ਪੜ੍ਹੋ, ਇਹ ਮੁੱਦਾ ਹੈ ਕੀ ਹੈ ਜੀ, ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹਦੇ ਬਾਰੇ ਚਾਨਣਾ ਪਾਓ ਜੀ। ਇੱਕ ਬਾਈ ਜੀ ਆਪਾਂ ਛੋਟੀ ਜਿਹੀ ਗੱਲ ਇੱਥੇ ਦੇਖੋ, ਜਿਵੇਂ ਕਹਿੰਦੇ ਨੇ ਨਾ ਵੀ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇੱਕ ਆਪਾਂ ਪੁਆਇੰਟ ਹੋਰ ਐਡ ਔਨ ਕਰ ਦਿੰਦੇ ਹਾਂ ਇਹਦੇ ਵਿੱਚ।
ਬਿਲਕੁਲ।
ਆਪਾਂ ਨੂੰ ਦਰਸ਼ਕ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਬਾਈ ਜੀ ਵੀ ਇਹ ਤੁਹਾਨੂੰ ਗੱਲ ਕਿਵੇਂ ਲੱਗੀ। ਵੀ ਬਾਈ ਜੀ ਮੇਰਾ ਨਿੱਜੀ ਜੋ ਮੈਂ ਸੋਚਦਾ ਵੀ ਕਿਤੇ ਨਾ ਕਿਤੇ ਨਾ ਬੋਰਡ ਜਿਹੜਾ ਸੈਨੇਟ ਬੋਰਡ ਹੈਗਾ, ਇਹਨਾਂ ਦੇ ਮੈਂਬਰਾਂ ਦੀ ਹੁਣ ਤੱਕ ਕਾਰਗੁਜ਼ਾਰੀ ਹੈ ਜਿਹੜੀ, ਉਹ ਵੀ ਬਾਈ ਜੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਜੀ।
ਹਾਂ, ਵੀ ਸਾਨੂੰ ਤਾਂ ਅੱਜ ਤੱਕ ਸੱਚੀ ਦੱਸੀਏ ਤਾਂ ਗੱਲ ਵੀ ਪਤਾ ਹੀ ਨਹੀਂ ਸੀ ਵੀ ਇਹਦੇ ਮੈਂਬਰ ਵੀ ਹੁੰਦੇ ਆ ਤੇ ਉਹ ਕੀ ਉਹਨਾਂ ਦੀ ਕਾਰਗੁਜ਼ਾਰੀ ਹੈ।
ਦੇਖੋ ਜੀ, ਇਹ ਮੈਨੂੰ ਲੱਗਦਾ ਵੀ ਜਿਹੜੇ ਇਹਨਾਂ ਦੀ ਕਾਰਗੁਜ਼ਾਰੀ ਆ, ਉਹ ਏਸੀ ਕਮਰਿਆਂ ਤੱਕ ਹੀ ਸੀਮਤ ਰਹਿ ਗਈ। ਤੁਸੀਂ ਬਲੀਵ ਕਰੋਗੇ ਜੀ, ਅੱਜ ਪੰਜਾਬ ਦੇ ਵਿੱਚ ਕਿੰਨੇ ਪੰਜਾਬ ਯੂਨੀਵਰਸਿਟੀ ਦੇ ਅਧੀਨ ਕਾਲਜ ਨੇ ਸਰਕਾਰੀ, ਜਿਹੜੇ ਖੰਡਰ ਬਣ ਗਏ ਉਹਨਾਂ ਦੀਆਂ ਬਿਲਡਿੰਗ।
ਬਿਲਕੁਲ ਬਣ ਗਏ ਜੀ, ਬਿਲਕੁਲ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਖਾਲਸਾ ਕਾਲਜ ਜੀ, ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਮ ਤੇ ਖਾਲਸਾ ਕਾਲਜ ਆ ਜੀ, ਗੁਰਸਹਾਇ।
ਗੁਰੂ ਹਰਸਹਾਇ ਚ।
ਗੁਰੂ ਹਰਸਹਾਇ ਦੇ ਵਿੱਚ ਜੀ।
ਠੀਕ ਹੈ ਜੀ।
ਬਾਈ ਜੀ, ਕੋਈ ਸਮਾਂ ਸੀ ਉੱਥੇ ਨੈਸ਼ਨਲ ਲੈਵਲ ਤੇ ਓਲੰਪਿਕ ਦੇ ਆਪਣੇ ਖਿਡਾਰੀ ਉਸ ਕਾਲਜ ਤੋਂ ਨਿਕਲੇ ਨੇ।
ਪੜ੍ਹਦੇ ਸੀ ਉੱਥੋਂ।
ਪੜ੍ਹਦੇ ਸੀ, ਉੱਥੋਂ ਨਿਕਲੇ ਨੇ ਬਾਈ ਜੀ।
ਠੀਕ ਹੈ ਜੀ।
ਤੇ ਬਾਈ ਜੀ ਅੱਜ ਦੇ ਹਾਲਾਤ ਐਸੇ ਨੇ, ਪੈਸੇ ਦੀ ਤੰਗੀ ਕਾਰਨ ਉਹ ਕਾਲਜ ਬੰਦ ਹੋਣ ਦੇ ਕਗਾਰ ਤੇ ਖੜਾ ਹੈ ਜੀ।
ਬੇਸਿਕਲੀ ਗੱਲ ਇਹ ਹੈ ਨਾ, ਉਹਨਾਂ ਕਾਲਜਾਂ 'ਚ ਬੱਚਿਆਂ ਦੀ ਜਿਹੜੀ ਐਡਮਿਸ਼ਨ ਘਟ ਗਈਆਂ, ਫੰਡਸ ਘਟ ਗਏ, ਸਰਕਾਰਾਂ ਵੱਲੋਂ ਕਿਸੇ ਵੀ ਯੂਨੀਵਰਸਿਟੀ ਕਾਲਜ ਨੂੰ ਫੰਡ ਐਲੋਕੇਟ ਨਹੀਂ ਕੀਤੇ ਜਾ ਰਹੇ।
ਬਾਈ ਜੀ, ਮੈਂ ਤੁਹਾਨੂੰ ਉਹੀ ਗੱਲ ਕਹਿੰਦਾ ਜੀ, ਇਹ ਜਿਹੜਾ ਬੋਰਡ ਆ ਨਾ ਜੀ, ਇਹਦਾ ਕੰਮ ਵੀ ਇਹੀ ਸਭ ਦੇਖਣਾ ਹੁੰਦਾ ਹੈ।
ਓਕੇ।
ਦੇਖੋ, ਜਿਵੇਂ ਮੈਂ ਇਸੇ ਗੱਲ ਤੇ ਤੁਹਾਨੂੰ ਲੈ ਕੇ ਆਉਣਾ ਚਾਹੁੰਦਾ ਸੀ ਵੀ ਜਿੱਦਾਂ ਤੁਸੀਂ ਕਿਹਾ ਵੀ ਉਹਨਾਂ ਦੇ ਫੰਡਸ ਘਟ ਗਏ ਜਾਂ ਸੁਵਿਧਾਵਾਂ ਘਟ ਗਈਆਂ, ਜਾਂ ਫਿਰ ਬਾਈ ਜੀ ਤੁਸੀਂ ਕਹਿ ਰਹੇ ਹੋ ਕੋਰਸ ਦੇ ਬਾਅਦ ਜੋ ਪਲੇਸਮੈਂਟ ਹੋ ਜਾਂਦੀ ਹੈ ਤੁਹਾਡੀ, ਕਿਸੇ ਤੁਹਾਨੂੰ ਕਿਤੇ ਨੌਕਰੀ ਪੇਸ਼ਾ ਮਿਲ ਜਾਂਦਾ।
ਜਗ੍ਹਾ ਨੌਕਰੀ ਪੇਸ਼ਾ।
ਤਾਂ ਸਰਕਾਰੀ ਕਾਲਜ ਬਾਈ ਜੀ ਸੁਵਿਧਾ ਹੀ ਨਹੀਂ ਹੈਗੀ, ਤਾਂ ਹੀ ਬੱਚੇ ਪ੍ਰਾਈਵੇਟ ਕਾਲਜ ਜਾਂਦੇ ਨੇ ਜੀ।
ਬਿਲਕੁਲ, ਲੱਖਾਂ ਰੁਪਏ ਫੀਸ।
ਤਾਂ ਇਕੱਲਾ ਇੱਕ ਖਾਲਸਾ ਕਾਲਜ ਨਹੀਂ ਬਾਈ ਜੀ, ਇਹ 'ਚ ਬਹੁਤ ਸਰਕਾਰੀ ਕਾਲਜ ਨੇ ਜਿਨ੍ਹਾਂ ਦੀ ਹਾਲਤ ਦੇਖ ਕੇ ਤੁਹਾਨੂੰ ਰੋਣਾ ਆਉਂਦਾ। ਤਾਂ ਮੈਨੂੰ ਪਰਸਨਲੀ ਇਹ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਬੋਰਡ ਦੇ ਮੈਂਬਰ ਸੀ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਸ ਦੇ ਸੰਬੰਧੀ ਉਹਨਾਂ ਨੂੰ ਸੋਚਣਾ ਪਏਗਾ ਵੀ ਆਪਾਂ ਕਿੱਥੇ ਖੜੇ ਹਾਂ ਅੱਜ।
ਸਹੀ ਗੱਲ ਹੈ।
ਦੇਖੋ, ਪੰਜਾਬ ਦੇ ਐਸੇ ਕਾਲਜ ਸੀ ਜਿੱਥੇ ਭੰਗੜੇ ਦੀਆਂ ਟੀਮਾਂ ਚੋਟੀ ਦੀਆਂ ਤਿਆਰ ਹੁੰਦੀਆਂ ਸੀ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਉਹ ਕਾਲਜ ਖੰਡਰ ਹੋ ਗਏ, ਜਾਂ ਫਿਰ ਕੁਝ ਕਾਲਜ ਸਿਰਫ ਐਸੇ ਨੇ ਜਿਹੜੇ NRI ਵੀਰਾਂ ਦੀ ਮਦਦ ਨਾਲ ਚੱਲ ਰਹੇ ਨੇ ਤੇ ਜੂਝ ਰਹੇ ਨੇ।
ਜਿਵੇਂ ਹੁਣ ਪੰਜਾਬ ਯੂਨੀਵਰਸਿਟੀ ਪਟਿਆਲਾ ਹੈ ਸਾਡੀ, ਹਾਂਜੀ, ਇਹ ਵੀ ਇੱਕ ਸਰਕਾਰ ਫੰਡ ਦੇ ਦੇ ਤਾਂ ਚੱਲ ਰਹੀ ਹੈ। ਹਾਂਜੀ। ਮਤਲਬ ਉਹ ਵੈਂਟੀਲੇਟਰ ਤੇ ਹੀ ਹੈ।
ਬਾਈ ਜੀ ਬਿਲਕੁਲ, ਸਰਕਾਰੀ ਸਾਰੇ ਅਦਾਰਿਆਂ ਦਾ ਮਤਲਬ ਹਾਲਤ ਇੰਨੀ ਖਸਤਾ ਹੋਈ ਵੀ ਆ, ਤਾਂ ਕਿਤੇ ਨਾ ਕਿਤੇ ਮਤਲਬ ਮੈਂ ਸੋਚਦਾ ਵੀ ਜੋ ਵੀ ਮੈਂਬਰ ਪਹਿਲਾਂ ਚੁਣੇ ਗਏ ਨੇ, ਉਹਨਾਂ ਨੂੰ ਵੀ ਆਪਣਾ ਜਿਹੜਾ ਕੰਮ ਆ ਜੀ, ਉਹ ਇਮਾਨਦਾਰੀ ਨਾਲ ਕਰਨਾ ਚਾਹੀਦਾ। ਤਾਂ ਕਿਤੇ ਨਾ ਕਿਤੇ ਦੇਖੋ ਕਮੀ ਉਹਨਾਂ ਤੋਂ ਵੀ ਹੋਈ ਆ, ਜਿੰਨਾ ਉਹਨਾਂ ਨੂੰ ਕਰਨਾ ਚਾਹੀਦਾ ਸੀ, ਤਾਂ ਉਹ ਕਿਤੇ ਨਾ ਕਿਤੇ ਉਹ 'ਚ ਹਜੇ ਕਸਰ ਆ। ਪਰ ਕੋਈ ਗੱਲ ਨਹੀਂ, ਹਜੇ ਵੀ ਹੰਭਲਾ ਮਾਰੀਏ ਆਪਾਂ ਇਕੱਠੇ ਹੋ
ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਹੰਭਲਾ ਮਾਰੋ।
ਤੇ ਆਪਾਂ ਇਹਦੇ ਬਾਈ ਜੀ ਬਹੁਤ ਜਲਦ ਸਟੂਡੈਂਟ ਨਾਲ ਵੀ ਆਪਾਂ ਜਾ ਕੇ ਗੱਲਬਾਤ
ਆਪਾਂ ਉਹਨਾਂ ਤੇ ਗੱਲ ਕਰਾਂਗੇ, ਆਪਾਂ ਗੁਰਵਿੰਦਰ ਜੀ ਨੂੰ ਆਪਾਂ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਦੋਸਤੋ।